ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਸੁਸ਼ੀਲ ਗੋਦਾਰਾ, ਪੀਆਈ ਕੰਪਨੀ ਤੋਂ। ਅੱਜ ਪੀਆਈ ਕਿਸਾਨ ਖੇਤੀ ਦੇ ਅਸਲੀ ਰਖਵਾਲੇ ਮੁਹਿੰਮ ਦੇ ਤਹਿਤ ਆਪਾਂ ਆਏ ਹਾਂ ਪਿੰਡ ਖੁਸੂਪੁਰ, ਅਜਨਾਲਾ ਬਲਾਕ ਦੇ ਅੰਦਰ, ਤੇ ਸਾਡੇ ਨਾਲ ਜੁੜੇ ਆ ਗੁਰਪਿੰਦਰ ਜੀ। ਤੇ ਮੈਂ ਚਾਹੁੰਦਾ ਵੀ ਸਭ ਤੋਂ ਪਹਿਲਾਂ ਗੁਰਪਿੰਦਰ ਜੀ ਆਪਣੇ ਬਾਰੇ ਜੋ ਵੀ ਕਿਸਾਨ ਵੀਰ ਸਾਨੂੰ ਸੁਣ ਰਹੇ ਆ, ਉਹਨਾਂ ਨੂੰ ਦੱਸੇ, ਤੇ ਇਹਨਾਂ ਨੇ ਜੋ ਬਾਇਓਵੀਟਾ ਦਾ ਦੋ ਦੋ ਸਾਲ ਤੋਂ ਇਹਨਾਂ ਦਾ ਜੋ ਤਜਰਬਾ ਰਿਹਾ, ਉਹਦੇ ਬਾਰੇ ਵੀ ਜ਼ਮੀਂਦਾਰ ਨੂੰ ਇੱਕ ਵਾਰੀ ਆਪਣੇ ਵਿਚਾਰ ਜ਼ਰੂਰ ਸਾਂਝਾ ਕਰਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪਿੰਦਰ ਸਿੰਘ, ਸਨ ਆਫ ਸਰਦਾਰ ਬਲਕਾਰ ਸਿੰਘ ਨੰਬਰਦਾਰ, ਪਿੰਡ ਖੁਸੂਪੁਰੇ ਤੋਂ। ਮੈਂ ਭਾਜੀ ਹੁਣਾਂ ਦੇ ਕਹਿਣ ਦੇ ਉੱਤੇ ਜਿਹੜੀ ਬਾਇਓਵਿਟਾ ਦੀ ਵਰਤੋਂ ਕੀਤੀ ਇਸ ਵਾਰ ਝੋਨੇ ਦੀ ਫਸਲ ਦੇ ਉੱਤੇ, ਸਤਾਰਾਂ ਅਠਾਰਾਂ ਤੇ ਦੂਸਰੀ ਇੱਕ ਸੀਗੀ ਸੋਲਾਂ ਬਾਨਵੇਂ, ਇਹਨਾਂ ਦੋ ਫਸਲਾਂ ਤੇ ਮੈਂ ਬਾਇਓਵਿਟਾ ਦੀ ਵਰਤੋਂ ਕੀਤੀ। ਜਦੋਂ ਕਿ ਗੱਬਾ ਪੰਜ ਪਰਸੈਂਟ ਬਾਹਰ ਆਇਆ ਸੀ, ਪਚਾਨਵੇਂ ਪਰਸੈਂਟ ਗੱਬਾ ਜਿਹੜਾ ਬੂਟੇ ਦੇ ਅੰਦਰ ਸੀ, ਉਸ ਟਾਈਮ ਤੇ ਇਹਦੀ ਵਰਤੋਂ ਕੀਤੀ ਬਾਇਓਵਿਟਾ ਦੀ, ਤੇ ਯਕੀਨ ਨਾਲ ਮੰਨਿਓ ਵੀ ਹੈਰਾਨੀਜਨਕ ਜਿਹੜੇ ਸਿੱਟੇ ਮਿਲੇ ਇਸ ਚੀਜ਼ ਦੇ। ਦਾਣੇ ਦੀ ਗਰੋਥ, ਦਾਣੇ ਦੇ ਵਿੱਚ ਚਮਕੀਲਾਪਣ, ਤੇ ਜਿਵੇਂ ਕਿ ਦੂਜੀਆਂ ਫਸਲਾਂ ਦੇ ਮੁਲਾਂਕਣ ਕਰਨ ਦੇ ਨਾਲ ਕਿ ਜਿੰਨੇ ਕੁ ਦਸ ਦਾਣੇ ਬਾਇਓਵਿਟਾ ਦੀ ਸਪਰੇਅ ਵਾਲੇ ਝੋਨੇ ਦੇ ਲੈ ਲਓ ਤੇ ਦਸ ਦਾਣੇ ਦੂਜੇ ਦੇ ਲੈ ਲਓ, ਤੇ ਇਹਨਾਂ ਦਸਾਂ ਦਾ ਜਿਹੜਾ ਵਜ਼ਨ ਹਥੇਲੀ ਤੇ ਪਾਇਆ ਜਿਹੜਾ ਜ਼ਿਆਦਾ ਲੱਗਦਾ ਸੀ। ਬਹੁਤ ਹੀ ਵਧੀਆ, ਜਾਣੀ ਹੈਰਾਨੀਜਨਕ ਇਹਦੇ ਸਿੱਟੇ ਮਿਲੇ।
ਦੂਜਾ ਮੈਂ ਵੀ ਇੱਕ ਚੀਜ਼ ਐਡ ਕਰਨਾ ਚਾਹੁੰਦਾ, ਮੈਂ ਜੋ ਵੀ ਕਿਸਾਨ ਵੀਰ ਸਾਨੂੰ ਸੁਣ ਰਿਹਾ ਉਹ ਚੀਜ਼ ਦੱਸਣ ਚਾਹੁੰਦਾ ਵੀ ਬਾਇਓਵੀਟਾ ਆਪਾਂ ਨੂੰ ਫਸਲ ਦੇ ਝਾੜ ਦੇ ਇਲਾਵਾ ਇਹ ਆਪਣੀ ਫਸਲ ਨੂੰ ਜੋ ਕਲਾਈਮੇਟ ਚੇਂਜ ਹੈ, ਮੌਸਮ ਦੇ ਅੰਦਰ ਫੇਰ ਬਦਲ ਹੁੰਦੀ ਹੈ, ਉਹ ਤੋਂ ਵੀ ਫਸਲ ਨੂੰ ਬਚਾ ਕੇ ਰੱਖਦਾ ਹੈ। ਧੰਨਵਾਦ।